ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਟਾਈਮ ਹੋ ਗਿਆ ਸ਼ਾਮ ਦੇ 7:30 ਹੋ ਗਏ। 7:30 ਵੀ ਨਹੀਂ, ਮੈਨੂੰ ਲੱਗਦਾ ਜ਼ਿਆਦਾ ਹੀ ਹੋ ਗਏ। ਮੈਂ ਤੁਹਾਨੂੰ ਦੱਸਦੀ ਹਾਂ ਕੀ ਟਾਈਮ ਹੋਇਆ। ਚੱਲ ਵੈਸੇ ਵੈਸੇ ਆਪਾਂ ਟਾਈਮ ਤੋਂ ਲੈਣਾ ਕੀ ਹੈ। 7:40, 7:40 ਹੋ ਗਏ। ਜਦੋਂ ਫ੍ਰੀ ਹੋ ਗਏ ਉਦੋਂ ਹੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਸ਼ੁਰੂ ਕਰਤੀ। ਸਵੇਰ ਤੋਂ ਲੈ ਕੇ ਜੀ ਸ਼ਾਮ ਤੱਕ ਅੱਜ ਭਮੀਰੀ ਵਾਂਗੂ ਘੁੰਮਣਾ ਪਿਆ। ਅੱਜ ਕਈ ਭੈਣਾਂ ਜਿਹੜੀਆਂ ਲੋਕਲ ਸੀਗੀਆਂ ਫਰੀਦਕੋਟ ਤੋਂ, ਉਹ ਅੱਜ ਮਤਲਬ ਕਿ ਕੱਪੜੇ ਵਗੈਰਾ ਦੇਖਣ ਲਈ ਆ ਗਈਆਂ ਤੇ ਫਿਰ ਕਾਫੀ ਟਾਈਮ ਲੱਗ ਗਿਆ ਹਨਾ। ਤੇ ਫਿਰ ਕੁਛ ਆਪਾਂ ਪਾਰਸਲ ਵਗੈਰਾ, ਤੁਹਾਨੂੰ ਪਤਾ ਹੀ ਹੈ ਮੇਰੇ ਰੋਜ਼ ਦੇ ਉਹੀ ਕੰਮ ਹੁੰਦੇ ਨੇ ਹਨਾ, ਉਹ ਮੈਂ ਆਪਣੇ ਕੰਮ ਵਗੈਰਾ ਕਰਦੀ ਰਹੀ ਤੇ ਥਕਾਵਟ ਵੀ ਬਹੁਤ ਜ਼ਿਆਦਾ ਹੋਈ ਹੋਈ ਹੈ ਹੁਣ। ਥਕਾਵਟ ਤਾਂ ਮੈਨੂੰ ਰੋਜ਼ ਹੀ ਹੁੰਦੀ ਹੈ ਤੇ ਡੇਲੀ ਮੇਰੇ ਮੂੰਹੋਂ ਤੁਸੀਂ ਇਹੀ ਵਰਡ ਸੁਣਦੇ ਹੋ ਕਿ ਮੈਨੂੰ ਬਹੁਤ ਥਕਾਵਟ ਹੋ ਗਈ। ਤੇ ਹੁਣ ਆਪਾਂ ਵੀਡੀਓ ਵਗੈਰਾ ਬਣਾ ਕੇ ਹਟੇ ਆ, ਬੀਬੀ ਹੁਣ ਪਾਠ ਕਰਨ ਲੱਗ ਗਈ ਤੇ ਮੈਂ ਹਜੇ ਉੱਪਰ ਹੀ ਬੈਠੀ ਸੀ ਕਿਉਂਕਿ ਮੈਂ ਨਾ ਤੈਆਂ ਤੂਆਂ ਲਾ ਰਹੀ ਸੀਗੀ ਸੂਟਾਂ ਦੀਆਂ। ਤੇ ਮੈਂ ਕਿਹਾ ਚਲੋ ਇੱਥੇ ਬੈਠ ਕੇ ਭੈਣਾਂ ਨਾਲ ਗੱਲਬਾਤ ਕਰ ਲੈਨੇ, ਫੇਰ ਹੀ ਨੀਚੇ ਜਾਊਂਗੀ। ਹੁਣ ਕਮਰਾ ਠੰਡਾ ਹੋਇਆ ਹੋਇਆ ਸੀ, ਏਸੀ ਚੱਲਦਾ ਸੀ। ਤੇ ਮੈਂ ਨਾ ਅੱਜ ਕਈ ਭੈਣਾਂ ਦੇ ਫੋਨ ਵੀ ਆਏ। ਤੁਹਾਨੂੰ ਪਤਾ ਹੀ ਹੈ ਮੈਨੂੰ ਰੋਜ਼ ਇਸ ਤਰ੍ਹਾਂ ਦਾ ਮੇਰਾ ਚੱਲਦਾ ਰਹਿੰਦਾ ਹੈ ਨਾ, ਆਪਣਾ ਇਦਾਂ ਦੇ ਬਿਜ਼ੀ ਸਕੇਜੂਲ ਹੈਗਾ, ਉਹ ਆਪਾਂ ਖੁਦ ਹੀ ਕੀਤਾ ਹੋਇਆ, ਇਹ ਕੋਈ ਮਜਬੂਰੀ ਕਰਕੇ ਤਾਂ ਨਹੀਂ ਹੈਗਾ। ਚਲੋ ਆਪਣੇ ਆਪ ਨੂੰ ਬਿਜ਼ੀ ਕਰਨ ਵਾਸਤੇ ਬਿਜ਼ੀ ਕੀਤਾ, ਬਿਜ਼ੀ ਹੋਣ ਵਾਸਤੇ ਬਿਜ਼ੀ ਕੀਤਾ ਆਪਾਂ, ਤਾਂ ਹੀ ਇੰਨੇ ਸਾਰੇ ਕੰਮ ਆ ਜਿਹੜੇ ਉਹ ਵਿੱਢ ਰੱਖੇ ਨੇ। ਚਲੋ ਪਤਾ ਨਹੀਂ ਲੱਗਦਾ ਜੀ ਕਦੋਂ ਦਿਨ ਚੜ੍ਹਦਾ ਕਦੋਂ ਰਾਤ ਪੈਂਦੀ ਹੈ। ਤੇ ਮੈਂ ਨਾ ਜੀ ਅੱਜ ਤੁਹਾਡੇ ਨਾਲ ਵੈਸੇ ਗੱਲ ਤਾਂ ਕਰਨੀ ਸੀਗੀ ਡਿਪਰੈਸ਼ਨ ਤੇ, ਪਰ ਮੇਰੇ ਦਿਮਾਗ ਦੇ ਵਿੱਚ ਕੋਈ ਹੋਰ ਟੌਪਿਕ ਪਹਿਲਾਂ ਆ ਗਿਆ, ਜਿਹੜਾ ਪਹਿਲਾਂ ਆ ਜਾਂਦਾ ਫਿਰ ਮੈਂ ਉਹੀ ਕਰ ਲੈਂਦੀ ਹਾਂ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਸੀ, ਕਈ ਭੈਣਾਂ ਨੇ ਕਮੈਂਟ ਇਸ ਤਰ੍ਹਾਂ ਦੇ ਕੀਤੇ ਜਾਂ ਕੋਈ WhatsApp message ਕੀਤੇ ਕਿ ਤੁਹਾਡੇ 'ਚ ਇੰਨੀ ਹਿੰਮਤ ਕਿੱਥੋਂ ਆਈ ਹੈ। ਦੇਖੋ ਭੈਣੋ, ਪਤਾ ਕੀ ਹੈ ਗੱਲ, ਇਹ ਹੈ ਕਿ ਜਿਹੜਾ ਵਾਹਿਗੁਰੂ ਹੈ ਨਾ, ਬਹੁਤ ਵੱਡੀ ਤਾਕਤ ਹੈ ਹਨਾ, ਸੁਪਰੀਮ ਪਾਵਰ ਹੈ ਜੀ, ਉਹਦੇ ਉੱਪਰ ਤਾਂ ਕੁਝ ਹੈ ਨਹੀਂਗਾ। ਤੇ ਉਹ ਜਦੋਂ ਤੁਹਾਡੇ ਤੇ ਕੋਈ ਦੁੱਖ ਪਾਉਂਦਾ ਨਾ, ਉਹ ਤੋਂ ਪਹਿਲਾਂ ਤੁਹਾਨੂੰ ਤਿਆਰ ਕਰਦਾ, ਝੱਲਣ ਵਾਸਤੇ ਤਿਆਰ ਕਰਦਾ। ਤੁਸੀਂ ਇਹ ਗੱਲ ਮੰਨੋ ਚਾਹੇ ਨਾ ਮੰਨੋ, ਪਰ ਮੈਂ ਇਹ ਗੱਲ ਮੰਨਦੀ ਹਾਂ ਔਰ ਮੇਰੇ ਨਾਲ ਇਹ ਹੋਇਆ ਹੈ। ਤੇ ਜੋ ਮੇਰੇ ਨਾਲ ਮੇਰੀਆਂ ਕੁਲੀਗਸ ਪਿੱਛੇ ਹੈਗੀਆਂ ਨੇ, ਗੱਗੜਪੁਰ ਛੱਡ ਕੇ ਆਈਆਂ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਮੈਨੂੰ ਪਰਮਾਤਮਾ ਨੇ ਸੱਚੀ ਹੀ ਤਿਆਰ ਕੀਤਾ ਸੀਗਾ ਇਹ ਭਾਣਾ ਮੰਨਣ ਵਾਸਤੇ। ਸ਼ਾਇਦ ਉਸੇ ਕਰਕੇ ਮੈਂ ਉਹਦੇ ਵਾਹਿਗੁਰੂ ਦਾ ਭਾਣੇ ਨੂੰ ਮਿੱਠੇ ਕਰਕੇ ਮੰਨ ਲਿਆ, ਮੰਨ ਚੁੱਕੀ ਹਾਂ, ਮੈਂ ਬਿਲਕੁਲ ਮੰਨ ਚੁੱਕੀ ਹਾਂ। ਤੇ ਮੈਂ ਕਿਸ ਤਰ੍ਹਾਂ ਮੈਨੂੰ ਤਿਆਰ ਕੀਤਾ ਉਹਦੀ ਅੱਜ ਮੈਂ ਤੁਹਾਨੂੰ ਇੱਕ ਨਾ ਸਟੋਰੀ ਦੱਸਦੀ ਹਾਂ, ਮੇਰੇ ਨਾਲ ਕਿਸ ਤਰ੍ਹਾਂ ਹੋਇਆ। ਇਹ ਕੋਈ ਮਨ ਘੜਤ ਕਹਾਣੀ ਨਹੀਂ ਹੈਗੀ, ਇਹ ਸੱਚਮੁੱਚ ਦੀ ਗੱਲ ਹੈਗੀ ਹੈ, ਠੀਕ ਹੈ। ਮੈਂ ਮਨ ਘੜਤ ਕਹਾਣੀਆਂ ਮੈਂ ਇੱਥੇ ਨਹੀਂ ਸੁਣਾਉਂਦੀ ਹੈਗੀ ਕਦੀ ਵੀ ਤੁਹਾਨੂੰ। ਤੇ ਮੇਰੇ ਨਾਲ ਕੀ ਹੋਇਆ ਕਿ ਮੈਂ ਜਦੋਂ ਅਸੀਂ ਸੰਗਰੂਰ ਛੱਡਿਆ, ਤੇ ਛੱਡਣ ਤੋਂ ਮੈਨੂੰ ਲੱਗਦਾ 3-4 ਮਹੀਨੇ ਪਹਿਲਾਂ ਮੈਂ ਨਾ ਪਾਠ ਬਹੁਤ ਕਰਨ ਲੱਗੀ। ਜਦੋਂ ਹੁਣ ਮੈਂ ਪਾਠ, ਮੈਂ ਤੁਹਾਨੂੰ ਪਹਿਲਾਂ ਦੱਸਦੀ ਹੁੰਦੀ ਕਿ ਮੈਂ ਪਾਠ ਨਹੀਂ ਕਰਦੀ, ਪਰ ਮੈਂ ਵਿਸ਼ਵਾਸ ਬਹੁਤ ਕਰਦੀ ਹਾਂ ਨਾ। ਤੇ ਮੈਂ ਮਤਲਬ ਮੇਰਾ ਮਨ ਅੰਦਰੋਂ ਕਰਨ ਲੱਗ ਗਿਆ ਕਿ ਮੈਂ ਪਾਠ ਕਰਾਂ। ਪਤਾ ਨਹੀਂ ਕਿਉਂ ਮੇਰਾ ਇੰਨਾ ਜੀ ਕਰਿਆ ਕਰੇ ਵੀ ਮੈਂ ਪਾਠ ਕਰਾਂ। ਮੈਂ ਸਵੇਰੇ ਉੱਠਣ ਸਾਰ ਹਨਾ ਆਪਣਾ ਕਿਚਨ 'ਚ ਜਾਣਾ ਤੇ ਮੈਂ ਚਾਹ ਵਗੈਰਾ ਬਣਾਉਂਦੀ ਫਿਰਦੀ, ਕੰਮ ਕਰਦੀ ਫਿਰਦੀ, ਤੇ ਮੈਂ ਨਾਲ ਨਾਲ ਨਾ ਉੱਚੀ ਪਾਠ ਕਰਦੀ। ਤੇ ਆਦੇਸ਼ ਦੇ ਪਾਪਾ ਨੂੰ ਪਤਾ ਹੁੰਦਾ ਸੀ ਵੀ ਇਹ ਪਾਠ ਕਰਦੀ ਹੈ, ਗੁਣਗੁਣਾਉਂਦੀ ਫਿਰਦੀ ਆ। ਉਹ ਮੈਨੂੰ ਬੁਲਾਉਂਦੇ ਨਹੀਂ ਸੀਗੇ ਵੀ ਚੱਲ ਕਰੀ ਜਾਣ ਦੇ। ਉਹਨਾਂ ਨੂੰ ਹੁੰਦਾ ਸੀਗਾ ਵੀ ਇਹ ਪਾਠ ਕਰੇ, ਉਹ ਭਾਵੇਂ ਨਹੀਂ ਕਰਦੇ ਸੀ ਖੁਦ ਹਨਾ, ਤੇ ਪਰ ਉਹਨਾਂ ਨੂੰ ਇਹ ਜ਼ਰੂਰ ਹੁੰਦਾ ਸੀਗਾ ਵੀ ਤੂੰ ਇਹ ਪਾਠ ਕਰੇ। ਤੇ ਮੈਂ ਨਾ ਮਤਲਬ ਕਿ ਸਵੇਰੇ ਉੱਠਣਾ, ਜਪਜੀ ਸਾਹਿਬ ਦਾ ਪਾਠ ਕਰਨਾ। ਮੈਂ ਨਾ ਜੀ ਉਹਨੂੰ ਯਾਦ ਕੀਤਾ, ਜਪਜੀ ਸਾਹਿਬ ਦੇ ਪਾਠ ਨੂੰ ਨਾ ਮੈਂ ਯਾਦ ਕੀਤਾ। ਵਿੱਚ ਵਿੱਚ ਮੈਨੂੰ ਮੈਸੇਜ ਆਉਂਦੇ ਰਹਿੰਦੇ ਨੇ, ਥੋੜਾ ਡਿਸਟਰਬ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਨਾ ਜੀ ਮੈਂ ਮਤਲਬ ਪਹਿਲਾਂ ਤਾਂ ਮੈਂ ਜਪਜੀ ਸਾਹਿਬ ਦਾ ਪਾਠ ਯਾਦ ਕੀਤਾ, ਇੰਨਾ ਇੰਟਰਸਟ ਹੋ ਗਿਆ ਮੈਨੂੰ ਕੋਈ ਗੱਲ ਹੀ ਨਾ ਚੰਗੀ ਲੱਗਿਆ ਕਰੇ ਹੋਰ ਕਿਸੇ ਦੀ। ਮੈਨੂੰ ਐਂ ਲੱਗਦਾ ਸੀ ਮੈਨੂੰ ਵੀ ਬੁਲਾਵੇ ਨਾ ਕੋਈ, ਟੋਕੇ ਨਾ, ਤੇ ਮੈਂ ਪਾਠ ਕਰੀ ਜਾਵਾਂ। ਤੇ ਫਿਰ ਮੈਂ ਨਾ ਜਿਹੜੇ ਆਪਣੇ ਸ਼ਲੋਕ ਹੈਗੇ ਨੇ, ਮੇਰਾ ਖਿਆਲ ਹੈ ਸ਼ਾਇਦ 52 53, ਹੁਣ ਤਾਂ ਮੈਂ ਭੁੱਲ ਵੀ ਗਈ, ਮੈਨੂੰ ਗਿਣਤੀ ਵੀ ਯਾਦ ਨਹੀਂ ਹੈਗੀ ਹੁਣ। ਤੇ ਉਸ ਸਮੇਂ ਜਿੰਨੇ ਵੀ ਆਪਣੇ ਭੋਗ ਤੋਂ ਪਹਿਲਾਂ ਜਿਹਨੂੰ ਪੱਤਰੇ ਨਹੀਂ ਕਹਿੰਦੇ ਹੁੰਦੇ ਪਿੰਡਾਂ ਦੇ ਵਿੱਚ ਵੀ ਪੱਤਰੇ ਪੜਨ ਲੱਗ ਗਏ, ਵੀ ਭੋਗ ਪੈਣ ਲੱਗ ਗਿਆ, ਪੱਤਰੇ ਪੜਨ ਲੱਗ ਗਏ, ਹੁਣ ਭੋਗ ਪਊਗਾ ਹਨਾ, ਤੇ ਉਹ ਵਾਲੇ ਮੈਂ ਸਾਰੇ ਯਾਦ ਕਰ ਲਏ। ਸਾਰੇ ਸ਼ਲੋਕ ਮੈਂ ਮੂੰਹ ਜ਼ੁਬਾਨੀ ਯਾਦ ਕੀਤੇ, ਕਦੇ ਮੈਂ ਦੋ ਕਰਨੇ, ਕਦੇ ਮੈਂ ਚਾਰ ਕਰਨੇ। ਤੇ ਮੈਂ ਫਿਰ ਰਹਿਰਾਸ ਸਾਹਿਬ ਯਾਦ ਕੀਤਾ। ਤੇ ਮੈਂ ਇੱਕ ਮੈਨੂੰ ਦੇਖ ਲਓ ਹੁਣ ਮੈਨੂੰ ਇਹ ਵੀ ਯਾਦ ਵੀ ਮੈਨੂੰ ਕਿਹੜੇ ਕਿਹੜੇ ਪਾਠ ਯਾਦ ਆਏ ਸੀਗੇ। ਤੇ ਚੌਪਾਈ ਸਾਹਿਬ ਯਾਦ ਕੀਤਾ। ਇੱਕ ਪਾਠ ਮੈਂ ਕੋਈ ਹੋਰ ਸੀ ਤੇ ਉਹ ਬੜਾ ਔਖਾ ਪਾਠ ਹੈ, ਮੈਂ ਹੁਣ ਬਿਲਕੁਲ ਹੀ ਨਹੀਂ ਯਾਦ ਵੀ ਉਹ ਕਿਹੜਾ ਸੀਗਾ। ਤੇ ਮੈਂ ਇੰਨੇ ਸਾਰੇ ਪਾਠ ਯਾਦ ਕੀਤੇ। ਤੇ ਮੈਂ ਨਾ ਮਤਲਬ ਕਿ ਇਸ ਤਰ੍ਹਾਂ ਸਕੂਲ ਦੇ ਵਿੱਚ ਬੈਠੀ ਹੋਣਾ ਤੇ ਮੇਰੇ ਨਾਲ ਸ਼ਮਿੰਦਰ ਮੈਡਮ ਹੁੰਦੇ ਸੀਗੇ, ਪੰਜਾਬੀ ਦੇ ਲੈਕਚਰਰ, ਤੇ ਮੈਂ ਨਾ ਉਹਨਾਂ ਨੂੰ ਕਹਿੰਦੀ ਵੀ ਤੂੰ ਪਾਠ ਯਾਦ ਕਰਿਆ ਕਰ ਖਾਂ, ਤੇ ਉਹਨਾਂ ਨੇ ਕਹਿਣਾ ਵੀ ਸਾਡੇ ਤਾਂ ਯਾਦ ਨਹੀਂ ਹੁੰਦਾ। ਤੇ ਮੈਨੂੰ ਮਤਲਬ ਕਿ ਮੈਂ ਜਿੱਥੇ ਵੀ ਬੈਠੀ ਹੋਣਾ ਨਾਲ ਦੀ ਨਾਲ ਮੈਂ ਪੜਨ ਲੱਗ ਜਾਣਾ, ਜਿੱਥੇ ਵੀ ਬੈਠੀ ਹੋਣਾ ਸ਼ਲੋਕ ਪੜਨ ਲੱਗ ਜਾਣੀ। ਤੇ ਜਦੋਂ ਮੈਂ ਸਵੇਰੇ ਘਰੋਂ ਨਿਕਲਣਾ ਤੇ ਮੈਂ ਗੱਡੀ 'ਚ ਬੈਠ ਕੇ ਨਾ ਵੀ ਮੈਂ ਉੱਚੀ ਉੱਚੀ ਪਾਠ ਕਰਨਾ, ਤੇ ਮੇਰੇ ਨਾਲ ਜਤਿੰਦਰ ਮੈਡਮ ਉੱਥੇ ਕੰਪਿਊਟਰ ਵਾਲੇ, ਉਹ ਮੇਰੇ ਨਾਲ ਜਾਂਦੇ ਹੁੰਦੇ ਸੀ। ਤੇ ਨਾ ਇੱਕ ਦਿਨ ਮੈਂ ਉਹਨਾਂ ਨੂੰ ਕਿਹਾ ਵੀ ਜਤਿੰਦਰ ਵੀ ਜੇ ਮੈਂ ਪਾਠ ਕਰ ਲਿਆ ਕਰਨਾ, ਤੈਨੂੰ ਐ ਤਾਂ ਨਹੀਂ ਲੱਗਦਾ ਵੀ ਤੂੰ ਵੀ ਮਤਲਬ ਵੀ ਵਧੀਆ ਨਹੀਂ ਲੱਗੇ ਤੈਨੂੰ? ਕਹਿੰਦੀ ਨਹੀਂ, ਮੈਨੂੰ ਬਹੁਤ ਵਧੀਆ ਲੱਗੂਗਾ, ਵੀ ਤੁਸੀਂ ਕਰ ਲਿਆ ਕਰੋ, ਕੋਈ ਚੱਕਰ ਨਹੀਂ, ਫਿਰ ਕੀ ਹੈ ਨਾ। ਤੇ ਉਹ ਕਹਿ ਦਿੰਦੀ ਵੀ ਕੋਈ ਗੱਲ ਨਹੀਂ ਵੀ ਕਰਿਆ ਕਰੋ, ਸਗੋਂ ਵਧੀਆ ਲੱਗਦਾ ਮੈਨੂੰ ਵੀ, ਹਨਾ। ਤੇ ਮੈਂ ਨਾ ਇੱਕ ਦੋ ਵਾਰੀ ਉਹਦੇ ਨਾਲ ਵੀ ਮੈਂ ਉੱਚੀ ਇਦਾਂ ਸ਼ਲੋਕ ਪੜ੍ਹਦੀ ਗਈ। ਤੇ ਮੈਂ ਘਰੋਂ ਸ਼ੁਰੂ ਹੋਣੇ ਤੇ 8-10 ਕਿਲੋਮੀਟਰ ਤੇ ਸਕੂਲ ਸੀਗਾ, ਤੇ ਮੈਂ ਉੱਥੇ ਜਾ ਕੇ ਮੇਰੇ ਨਾ ਗੇਟ ਤੱਕ ਪਹੁੰਚਦੇ ਪਹੁੰਚਦੇ ਸਾਰੇ ਕੰਪਲੀਟ ਹੋ ਜਾਂਦੇ ਸੀ। ਤੇ ਜਦੋਂ ਮੈਂ ਵਾਪਸ ਆਉਣਾ ਉਦੋਂ ਫੇਰ ਮੈਂ ਪਾਠ ਕਰਨ ਲੱਗ ਜਾਂਦੀ, ਹਨਾ। ਤੇ ਮੇਰਾ ਇੰਨਾ ਮਨ ਕਰਨਾ ਅੰਦਰੋਂ ਅੰਦਰੋਂ, ਮਤਲਬ ਮਨ ਕਰਨ ਲੱਗ ਗਿਆ ਸੀਗਾ ਮੇਰਾ। ਤੇ ਉਦੋਂ ਬਾਅਦ ਵੀ ਅਸੀਂ ਇੱਥੇ ਆ ਗਏ, ਇੱਥੇ ਆ ਕੇ ਵੀ ਮੈਂ ਉਸ ਤਰ੍ਹਾਂ ਹੀ ਪਾਠ ਕਰਦੀ ਜਦੋਂ ਮੈਂ ਸਕੂਲ ਜਾਂਦੀ ਆਉਂਦੀ, ਹਨਾ। ਫੇਰ ਬਸ ਆਦੇਸ਼ ਦੇ ਪਾਪਾ ਢਿੱਲੇ ਹੋ ਗਏ, ਮੈਂ ਉਹਨਾਂ ਚ ਉਲਝ ਕੇ ਰਹਿ ਗਈ, ਫੇਰ ਮੇਰਾ ਪਾਠ ਛੁੱਟ ਗਿਆ। ਮਤਲਬ ਕੋਸ਼ਿਸ਼ ਕਰਦੀ ਸੀ ਕਰਨ ਦੀ ਜਿੰਨਾ ਕੁ ਹੁੰਦਾ, ਮੈਂ ਉਹਨਾਂ ਕੋਲੇ ਬੈਠ ਕੇ ਰਹਿਰਾਸ ਸਾਹਿਬ ਕਰਦੀ, ਹਨਾ। ਸਵੇਰੇ ਮੈਂ ਜਪਜੀ ਸਾਹਿਬ ਕਰਦੀ, ਕਹਿ ਦਿੰਦੇ ਸੀਗੇ, ਕਹਿੰਦੇ ਕਰ ਲਾ, ਮੈਂ ਕਹਿੰਦੀ ਮੈਂ ਪਾਠ ਕਰਦੀ ਹਾਂ, ਕਹਿੰਦੇ ਕੋਲੇ ਬਹਿ ਕੇ ਕਰਾਂ, ਕਹਿੰਦੇ ਸੀ ਕਰ ਲਾ। ਮੈਂ ਉਹਨਾਂ ਦੇ ਕੋਲੇ ਬੈਠ ਕੇ ਪਾਠ ਕਰ ਲੈਣਾ। ਤੇ ਉਸ ਤੋਂ ਬਾਅਦ ਨਾ ਜੀ ਬਸ ਜਦੋਂ ਉਹ ਦੇਖੋ ਇੰਨਾ ਸਟਰਗਲ ਵਿਚਾਰੇ ਕਰਦੇ ਕਰਦੇ ਚਲੇ ਗਏ, ਹਨਾ। ਤੇ ਉਹਨਾਂ ਦੇ ਜਾਣ ਤੋਂ ਬਾਅਦ ਵਿਸ਼ਵਾਸ ਬਹੁਤ ਪਰਮਾਤਮਾ ਤੇ ਕੀਤਾ, ਜਮਾਂ ਵਿਸ਼ਵਾਸ ਨਹੀਂ ਟੁੱਟਿਆ। ਇੱਕ ਦਿਨ ਵੀ ਉਲਾਂਭਾ ਨਹੀਂ ਦਿੱਤਾ ਕਿ ਇਹ ਮੇਰੇ ਨਾਲ ਕੀ ਕਰਤਾ, ਮੈਂ ਤਾਂ ਇੰਨਾ ਪਾਠ ਕਰਦੀ ਸੀ, ਹਨਾ, ਜਾਂ ਮੈਂ ਕੀ ਮਾੜਾ ਕੀਤਾ ਸੀ। ਇਸ ਤਰ੍ਹਾਂ ਦਾ ਕੋਈ ਮੈਂ ਉਲਾਂਭਾ ਬਿਲਕੁਲ ਨਹੀਂ ਵਾਹਿਗੁਰੂ ਨੂੰ ਦਿੱਤਾ। ਮੈਂ ਮਤਲਬ ਕਿ ਹੁਣ ਵੀ ਮੈਂ ਕਦੇ ਉਲਾਂਭਾ ਦਿੰਦੀ ਨਹੀਂ ਹੈਗੀ। ਤੇ ਜੇ ਕੋਈ ਇਸ ਤਰ੍ਹਾਂ ਕਹਿੰਦਾ ਵੀ ਹੈ ਨਾ ਵੀ ਸਾਡੇ ਨਾਲ ਵਾਹਿਗੁਰੂ ਨੇ ਇਸ ਤਰ੍ਹਾਂ ਕੀਤਾ, ਪ੍ਰਮਾਤਮਾ ਨੇ ਇਸ ਤਰ੍ਹਾਂ ਕੀਤਾ ਤੇ ਵੀ ਅਸੀਂ ਕੀ ਮਾੜਾ ਕੀਤਾ ਸੀ, ਮੈਂ ਅਗਲੇ ਨੂੰ ਵੀ ਕਹਿ ਦਿੰਦੀ ਆ ਵੀ ਪਲੀਜ਼ ਪ੍ਰਮਾਤਮਾ ਨੂੰ ਉਲਾਂਭਾ ਨਾ ਦਿਓ, ਪ੍ਰਮਾਤਮਾ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਮੈਂ ਨਾ ਕਈ ਗੱਲਾਂ ਇਸ ਤਰ੍ਹਾਂ ਕੰਪੈਰੀਜ਼ਨ ਕਰਨ ਲੱਗ ਜਾਂਦੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਨੂੰ ਆਪਣਾ ਵੀ ਆਪਾਂ ਮਾਂ-ਬਾਪ ਹੈ ਹਨਾ, ਜੇ ਕੋਈ ਆਪਾਂ ਨੂੰ ਚੀਜ਼ ਬਹੁਤ ਕੀਮਤੀ ਹੈਗੀ ਹੈ ਤੇ ਆਪਾਂ ਫਿਰ ਅਗਲੇ ਕੋਲੇ ਬੱਚੇ ਨੂੰ ਚਾਹੇ ਰੋਂਦਾ ਹੋਵੇ ਥੋੜੀ ਦੇਰ ਲਈ, ਆਪਾਂ ਕਹਿ ਦਿੰਦੇ ਆ ਵੀ ਨਹੀਂ ਇਹ ਤਾਂ ਫੜ ਕੇ ਰੱਖ ਦੋ ਹਨਾ, ਇਹ ਤੋੜ ਦੂਗਾ, ਇਹ ਖਰਾਬ ਕਰ ਦੂਗਾ, ਇਹ ਤਾਂ ਬਹੁਤ ਲੋੜ ਹੈ ਇਹ ਚੀਜ਼ ਦੀ ਤਾਂ। ਤੇ ਵੀ ਆਪਾਂ ਬੱਚੇ ਨੂੰ ਕਹਿੰਦੇ ਥੋੜੀ ਦੇਰ ਰੋ ਕੇ ਹਟ ਜੂਗਾ, ਚੁੱਪ ਕਰ ਜੂਗਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹਨਾ। ਤੇ ਉਹੀ ਪ੍ਰਮਾਤਮਾ ਦਾ ਮੈਨੂੰ ਲੱਗਦਾ ਹਾਲ ਹੁੰਦਾ ਹੈ ਹਨਾ, ਉਹੀ ਸਟੋਰੀ ਲੱਗਦੀ ਹੈ। ਮੈਂ ਇਸ ਤਰ੍ਹਾਂ ਸਾਰਾ ਦਿਨ ਕੋਰਿਲੇਟ ਕਰਦੀ ਰਹਿੰਦੀ ਹਾਂ ਚੀਜ਼ਾਂ ਨੂੰ ਵੀ ਸ਼ਾਇਦ ਜਿਹੜੀਆਂ ਕੀਮਤੀ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਪ੍ਰਮਾਤਮਾ ਜਲਦੀ ਬੁਲਾ ਲੈਂਦਾ। ਜਿਵੇਂ ਕਹਿੰਦੇ ਹੁੰਦੇ ਨੇ ਨਾ ਕਿ ਚੰਗੇ ਬੰਦਿਆਂ ਨੂੰ ਵਾਹਿਗੁਰੂ ਛੇਤੀ ਬੁਲਾ ਲੈਂਦਾ, ਤੇ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹੀ ਕਹਾਣੀ ਹੈ ਇਹ, ਕਿ ਉਹ ਆਪਣਾ ਮਾਂ-ਬਾਪ ਹੈ ਹਨਾ, ਤੇ ਆਪਾਂ ਨੂੰ ਕਦੇ ਉਹ ਦੁਖੀ ਨਹੀਂ ਕਰਦਾ, ਪਰ ਉਹਨੂੰ ਇਹ ਪਤਾ ਹੁੰਦਾ ਕਿ ਇਹ ਚੀਜ਼ ਬਹੁਤ ਜ਼ਿਆਦਾ ਕੀਮਤੀ ਹੈ ਤੇ ਇਹਨੂੰ ਮੈਂ ਜਲਦੀ ਆਪਣੇ ਕੋਲ ਬੁਲਾਉਣਾ ਹੈ ਤੇ ਇਹ ਆਪੇ ਰੋ ਕੇ ਸੈੱਟ ਹੋ ਜਾਣਗੇ, ਕੋਈ ਗੱਲ ਨਹੀਂ, ਥੋੜੀ ਦੇਰ ਰੋਣਗੇ ਫਿਰ ਸੈੱਟ ਹੋ ਜਾਣਗੇ। ਤੇ ਮੈਨੂੰ ਨਾ ਜੀ ਪ੍ਰਮਾਤਮਾ ਨੇ ਤਿਆਰ ਕਰਤਾ। ਜਦੋਂ ਮੈਂ ਇੰਨਾ ਪਾਠ ਕਰਨ ਲੱਗ ਗਈ ਸੀ, ਮੈਨੂੰ ਪ੍ਰਮਾਤਮਾ ਨੇ ਮੈਂਟਲੀ ਸਟਰੋਂਗ ਕੀਤਾ, ਬਹੁਤ ਜ਼ਿਆਦਾ ਸਟਰੋਂਗ ਕੀਤਾ। ਸਟਰੋਂਗ ਕਿਸ ਤਰ੍ਹਾਂ ਕਰਦਾ ਕਿ ਆਪਾਂ ਨੂੰ ਨਾ ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਮਨ ਲਾ ਕੇ ਕਰਦੇ ਹਾਂ, ਆਪਾਂ ਨੂੰ ਚੀਜ਼ਾਂ ਦੀ ਸਮਝ ਆਉਣ ਲੱਗ ਜਾਂਦੀ ਹੈ ਕਿ ਜ਼ਿੰਦਗੀ ਕੀ ਹੈ। ਉਦੋਂ ਪਤਾ ਲੱਗਣ ਲੱਗ ਜਾਂਦਾ ਕਿ ਜ਼ਿੰਦਗੀ ਕੀ ਹੈ। ਉਦੋਂ ਲੱਗਦਾ ਕਿ ਜ਼ਿੰਦਗੀ ਕੁਛ ਨਹੀਂ ਹੈਗੀ, ਇਹ ਤਾਂ ਇੱਕ ਪਾਣੀ ਦਾ ਬੁਲਬੁਲਾ ਹੀ ਹੈ। ਇਹ ਵੈਸੇ ਤਾਂ ਆਪਾਂ ਇਹ ਗਾਣਿਆਂ 'ਚ ਵੀ ਹੁੰਦਾ ਪਾਣੀ ਦਾ ਬੁਲਬੁਲਾ ਹੈ ਨਾ, ਕਹਿਣ ਨੂੰ ਵੀ ਕਹਿ ਦਿੰਦੇ ਆ, ਪਰ ਅਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੇ, ਸਿਰਫ ਕਹਿਣੇ ਹੀ ਕਹਿਣੇ ਹੁੰਦੇ ਆ। ਪਰ ਮੈਂ ਮਤਲਬ ਕਿ ਜਦੋਂ ਇਹ ਪਾਠ ਕਰਨ ਲੱਗੀ ਸੀ ਤੇ ਇਹ ਚੀਜ਼ਾਂ ਮੈਨੂੰ ਸਮਝ ਆਉਣ ਲੱਗ ਗਈਆਂ ਸੀਗੀਆਂ, ਮੈਂ ਮੰਨਣ ਲੱਗ ਗਈ ਸੀਗੀ ਇਹ ਚੀਜ਼ਾਂ ਨੂੰ ਕਿ ਲਾਈਫ ਕੁਛ ਨਹੀਂ ਹੈਗੀ ਹਨਾ, ਤੇ ਇਹਦਾ ਭਰੋਸਾ ਬਿਲਕੁਲ ਨਹੀਂ ਹੈਗਾ, ਤੇ ਇਹ ਚੀਜ਼ਾਂ ਨੂੰ, ਆਪਣੀ ਚੀਜ਼ ਨੂੰ ਵਾਹਿਗੁਰੂ ਕਦੇ ਵੀ ਆਪਣੇ ਕੋਲ ਬੁਲਾ ਸਕਦਾ ਹੈ। ਤੇ ਆਪਾਂ ਚੀਜ਼ਾਂ ਦੇ ਉੱਪਰ ਇਸ ਤਰ੍ਹਾਂ ਕਿਸੇ ਵੀ ਉੱਪਰ ਹੱਕ ਨਹੀਂ ਜਤਾ ਸਕਦੇ, ਆਪਣਾ ਆਪਣੇ ਉੱਪਰ ਵੀ ਹੱਕ ਨਹੀਂ ਹੈਗਾ, ਆਪਾਂ ਨੂੰ ਵੀ ਵਾਹਿਗੁਰੂ ਕਦੋਂ ਵੀ ਬੁਲਾ ਸਕਦਾ ਹੈ ਨਾ। ਉਹਨੂੰ ਵੇਟ ਕਰਨ ਦੀ ਲੋੜ ਨਹੀਂ ਹੁੰਦੀ, ਕਿਸੇ ਬਹਾਨੇ ਦੀ ਲੋੜ ਨਹੀਂ ਹੁੰਦੀ। ਤੇ ਬਹਾਨੇ ਤਾਂ ਬਾਅਦ ਚ ਫਿਰ ਆਪਾਂ ਬਣਾਈ ਜਾਂਦੇ ਆ ਨਾ, ਜੇ ਇਸ ਤਰ੍ਹਾਂ ਹੋ ਜਾਂਦਾ ਤਾਂ ਇਦਾਂ ਹੁੰਦਾ, ਆਪਾਂ ਜੇ ਇਸ ਤਰ੍ਹਾਂ ਕਰ ਲੈਂਦੇ ਤਾਂ ਸ਼ਾਇਦ ਇਸ ਤਰ੍ਹਾਂ ਹੋ ਜਾਂਦਾ ਹਨਾ, ਜੇ ਜਿਵੇਂ ਕਹਿੰਦੇ ਹੁੰਦੇ ਜੇ ਹੱਥ ਨਹੀਂ ਆਉਂਦੀ ਹੈਗੀ ਫਿਰ। ਤੇ ਪ੍ਰਮਾਤਮਾ ਨੇ ਮੈਨੂੰ ਮੈਂਟਲੀ ਇੰਨਾ ਕੁ ਜ਼ਿਆਦਾ ਸਟਰੋਂਗ ਕਰਤਾ ਸੀਗਾ। ਉਹ ਹੋਇਆ ਕਿਵੇਂ, ਮੈਂ ਪਾਠ ਕਰਨ ਲੱਗੀ, ਮੇਰਾ ਧਿਆਨ ਪਹਿਲਾਂ ਉਧਰ ਜੋੜਤਾ। ਪਰ ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਦੀ ਆ, ਮੈਂ ਪਹਿਲਾਂ ਵੀ ਦੱਸਦੀ ਹੁੰਦੀ ਆ, ਮੈਂ ਪਾਠ ਬਿਲਕੁਲ ਨਹੀਂ ਕਰਦੀ। ਮੈਨੂੰ ਬਿਲਕੁਲ ਨਹੀਂ ਲੱਗਦਾ ਕਿ ਮੈਂ ਪਾਠ ਯਾਦ ਕਰ ਲਾਂ ਜਾਂ ਮੈਂ ਪਾਠ ਕਰ ਲਾਂ ਹਨਾ। ਤੇ ਪਰ ਮੈਂ ਪਰਮਾਤਮਾ ਤੇ ਭਰੋਸਾ ਬਹੁਤ ਜ਼ਿਆਦਾ ਕਰਦੀ ਹਾਂ, ਬਹੁਤ ਜ਼ਿਆਦਾ ਕਰਦੀ ਹਾਂ, ਤੇ ਭਰੋਸਾ ਵੀ ਕਰਦੀ ਹਾਂ ਔਰ ਡਰਦੀ ਵੀ ਹਾਂ। ਵਾਹਿਗੁਰੂ ਤੋਂ ਡਰਦੀ ਹਾਂ, ਹਰ ਕੰਮ ਦੇ ਵਿੱਚ ਮੈਂ ਬਹੁਤ ਡਰਦੀ ਹਾਂ। ਉਹ ਪ੍ਰਮਾਤਮਾ ਦੇਖਦਾ, ਉਹ ਪ੍ਰਮਾਤਮਾ ਦੇਖਦਾ। ਮੇਰੇ ਨਾਲ ਜੇ ਕਦੇ ਕੋਈ ਬੁਰਾ ਕਰਦਾ ਵੀ ਹੈ ਤੇ ਮੈਂ ਹਮੇਸ਼ਾ ਹੀ ਕਹਿਣੀ ਹੁੰਦੀ ਹਾਂ ਕਿ ਉਹ ਪ੍ਰਮਾਤਮਾ ਆਪੇ ਦੇਖੂਗਾ। ਜੇ ਕੋਈ ਧੋਖਾ ਕਰੂਗਾ ਵੀ ਤਾਂ ਉਹ ਪ੍ਰਮਾਤਮਾ ਆਪੇ ਦੇਖੂਗਾ। ਔਰ ਸਾਰੇ ਜਿਹੜੇ ਹਿਸਾਬ ਕਿਤਾਬ ਨੇ ਉਹ ਇੱਥੇ ਹੀ ਹੋਣੇ ਨੇ ਜੀ। ਅਗਲਾ ਕਿਸੇ ਨੇ ਨਹੀਂ ਦੇਖਿਆ, ਅਗਲਾ ਜਹਾਨ ਕਿਹਨੇ ਦੇਖਿਆ, ਹਨਾ? ਇਹ ਸਾਰੇ ਜਿਹੜੇ ਹਿਸਾਬ ਕਿਤਾਬ ਨੇ ਉਹ ਇੱਥੇ ਹੀ ਦੇਣੇ ਪੈਣੇ ਨੇ। ਜੇ ਕਿਸੇ ਨਾਲ ਪੰਜੀ ਦੀ ਵੀ ਹੇਰਾਫੇਰੀ ਕਰਾਂਗੇ ਨਾ, ਉਹ ਇੱਥੇ ਹੀ ਕੱਢਣਾ ਪੈਣਾ, ਕਿਸੇ ਬਹਾਨੇ ਨਿਕਲ ਜੇ, ਉਹ ਨਿਕਲਣਾ ਹੀ ਨਿਕਲਣਾ ਹੁੰਦਾ। ਤੇ ਇਸ ਕਰਕੇ ਪਰਮਾਤਮਾ ਜਦੋਂ ਦੁੱਖ ਪਾਉਂਦਾ, ਉਹਨੂੰ ਝੱਲਣ ਦੀ ਤਾਕਤ ਦੇ ਦਿੰਦਾ। ਸੋ ਇਹ ਸੀਗੀ ਜੀ ਮੇਰੀ ਆਪਣੇ ਨਾਲ ਬੀਤੀ ਹੋਈ, ਜੋ ਮੇਰੇ ਨਾਲ ਬੀਤਿਆ ਸੀਗਾ ਉਹ ਮੈਂ ਤੁਹਾਨੂੰ ਸਾਰਾ ਦੱਸਤਾ। ਹੁਣ ਭੈਣਾਂ ਨੂੰ ਗੱਲ ਕਲੀਅਰ ਹੋ ਗਈ ਹੋਣੀ ਹੈ ਕਿ ਮੈਨੂੰ ਇਹ ਸ਼ਕਤੀ ਹੈ ਜਿਹੜੀ ਉਹ ਕਿੱਥੋਂ ਮਿਲੀ ਹੈ, ਪਰਮਾਤਮਾ ਦਾ ਭਾਣਾ ਮੰਨਣ ਦੀ। ਇਹ ਮੈਨੂੰ ਸ਼ਕਤੀ ਉਹ ਵਾਹਿਗੁਰੂ ਨੇ ਦਿੱਤੀ ਹੈ ਤੇ ਮੈਨੂੰ ਲੱਗਦਾ ਉਹ ਸਭ ਨੂੰ ਦਿੰਦਾ ਹੈ। ਬਸ ਕਦੇ ਵੀ ਦੁੱਖ ਦੇ ਵਿੱਚ ਉਹਨੂੰ ਲਾਂਭਾ ਨਾ ਦਿਓ। ਉਹ ਆਪਣਾ ਮਾਂ-ਬਾਪ ਹੈ, ਉਹ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ, ਦੁਖੀ ਨਹੀਂ ਕਰਦਾ, ਤੇ ਇਹ ਸਬਰ ਹੈ ਜਿਹੜਾ ਉਹ ਦੇ ਦਿੰਦਾ ਔਰ ਹੌਲੀ ਹੌਲੀ ਦਿੰਦਾ, ਥੋੜਾ ਟਾਈਮ ਜ਼ਰੂਰ ਲੱਗਦਾ। ਬੱਚਾ ਵੀ ਜਦੋਂ ਆਪਾਂ ਉਹਦੇ ਤੋਂ ਕੋਈ ਚੀਜ਼ ਖੋਹ ਲੈਂਦੇ ਆ ਜਿਹੜੀ ਉਹਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ, ਹਨਾ, ਜੇ ਆਪਾਂ ਉਹਦੇ ਤੋਂ ਖੋਹ ਲੈਂਦੇ ਆ, ਰੱਖ ਦਿੰਦੇ ਆ ਪਾਸੇ ਕਰਕੇ, ਉਹ ਵੀ ਤਾਂ ਕਾਫੀ ਦੇਰ ਮਹਿਸੂਸ ਕਰਦਾ ਨਾ। ਫਿਰ ਹੌਲੀ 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 ਕਿੰਨੇ ਦਿਨ ਉਹ ਮੰਗਦਾ ਰਹਿੰਦਾ ਮੈਨੂੰ ਦੇ ਦਿਓ, ਹਨਾ। ਫਿਰ ਹੌਲੀ ਹੌਲੀ ਕਰਕੇ ਫਿਰ ਆਪਾਂ ਉਹਨੂੰ ਬੁਲਾਉਣ ਲੱਗ ਜਾਂਦੇ, ਕਿਸੇ ਹੋਰ ਪਾਸੇ ਲਾ ਦਿੰਨੇ ਆ। ਜਿਵੇਂ ਆਪਾਂ ਬੱਚੇ ਨੂੰ ਕਿਸੇ ਹੋਰ ਪਾਸੇ ਲਾ ਦਿੰਨੇ ਆ, ਧਿਆਨ ਹੋਰ ਪਾਸੇ ਕਰਦੇ ਆ ਉਹਦਾ, ਫਿਰ ਉਹ ਭੁੱਲ ਜਾਂਦਾ ਹੈ, ਹਨਾ। ਭੁੱਲ ਨਹੀਂ ਜਾਂਦਾ, ਬਸ ਫਿਰ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਚੱਲ ਹੁਣ ਮੈਨੂੰ ਮਿਲਦੀ ਨਹੀਂ ਹੈਗੀ। ਉਹ ਸਮਝ ਜਾਂਦਾ ਬੱਚਾ ਨਾ, ਉਹ ਸਮਝ ਜਾਂਦਾ, ਇੰਨੇ ਸਮਝਦਾਰ ਹੁੰਦੇ ਨੇ ਬੱਚੇ, ਉਹ ਸਮਝ ਜਾਂਦਾ ਵੀ ਹੁਣ ਇਹ ਮੈਨੂੰ ਮਿਲਣੀ ਨਹੀਂ ਹੈਗੀ ਚੀਜ਼। ਤੇ ਉਸੇ ਤਰ੍ਹਾਂ ਹੀ ਪਰਮਾਤਮਾ ਕਰਦਾ, ਅਸੀਂ ਸਮਝ ਜਾਂਦੇ ਹਾਂ ਕਿ ਇਹ ਹੁਣ ਸਾਨੂੰ ਵਾਪਸ ਆਉਣ ਵਾਲੀ ਨਹੀਂ ਹੈਗੀ। ਤੇ ਫਿਰ ਜਿਹੜੀ ਚੀਜ਼ ਸਾਡੇ ਕੋਲੇ ਵਾਪਸ ਨਹੀਂ ਆਉਂਦੀ, ਉਹ ਚੀਜ਼ ਲਈ ਆਪਾਂ ਆਪਣੇ ਆਪ ਮਤਲਬ ਕਿ ਆਪਣੇ ਆਪ ਨੂੰ ਤੰਗ ਕਰੀਏ, ਪਰੇਸ਼ਾਨ ਕਰੀਏ, ਸਾਰਾ ਦਿਨ ਰੋਈਏ, ਤੇ ਉਹ ਫਿਰ ਚੰਗੀ ਗੱਲ ਨਹੀਂ ਹੈਗੀ, ਹਨਾ। ਤੇ ਇਸ ਕਰਕੇ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਕਿ ਜੋ ਚਲਿਆ ਗਿਆ ਉਹਨੇ ਵਾਪਸ ਤਾਂ ਆਉਣਾ ਨਹੀਂ, ਚਾਹੇ ਉਹ ਫਿਜ਼ੀਕਲੀ ਗਿਆ, ਲੋਕਾਂ ਲਈ ਉਹ ਫਿਜ਼ੀਕਲੀ ਚਲਿਆ ਗਿਆ, ਪਰ ਸਾਡੇ ਨਾਲ ਉਹ ਹਮੇਸ਼ਾ ਹੈਗਾ। ਠੀਕ ਹੈ, ਜਿਹਨੂੰ ਅਸੀਂ ਪਿਆਰ ਕਰਦੇ ਆ ਨਾ, ਚਾਹੇ ਉਹ ਸਾਡੇ ਕੋਲ ਫਿਜ਼ੀਕਲੀ ਨਹੀਂ ਹੈਗਾ, ਪਰ ਉਹ ਐ ਲਾ ਲਓ ਵੀ ਰਹਿੰਦਾ ਉਹ ਸਾਡੇ ਨਾਲ ਹੀ ਹੈ ਹਮੇਸ਼ਾ, ਉਹ ਕਦੇ ਵੀ ਸਾਡੇ ਤੋਂ ਦੂਰ ਨਹੀਂ ਹੁੰਦਾ। ਤੇ ਇਸ ਕਰਕੇ ਜਿਹੜੀਆਂ ਵੀ ਭੈਣਾਂ ਬਹੁਤ ਜ਼ਿਆਦਾ ਰੋਂਦੀਆਂ ਨੇ ਫੋਨ ਕਰ ਕਰਕੇ, ਪਲੀਜ਼ ਆਪਣੇ ਆਪ ਨੂੰ ਸੰਭਾਲੋ, ਜੋ ਸਾਡੇ ਕੋਲ ਬਚਿਆ ਹੈ ਉਸ ਨੂੰ ਸੰਭਾਲੋ। ਠੀਕ ਹੈ ਜੀ। ਤੇ ਤੁਹਾਨੂੰ ਸਮਝ ਲੱਗ ਗਈ ਹੋਣੀ ਆ ਮੇਰੀ ਹਿੰਮਤ ਦੀ, ਮੇਰੀ ਤਾਕਤ ਦੀ। ਤੇ ਇੱਕ ਭੈਣ ਨੇ ਲਿਖਿਆ, ਕਹਿੰਦੇ ਤੁਸੀਂ ਤਾਂ ਨਾ ਵੀ ਮਤਲਬ ਕਿ ਲੋਕਾਂ ਲਈ ਕਾਉਂਸਲਿੰਗ ਦਾ ਕੰਮ ਕਰਦੇ ਹੋ। Thank you ਜੀ, ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਕਾਉਂਸਲਿੰਗ ਕਰ ਰਹੀ ਹਾਂ ਤੁਹਾਡੀ, ਤਾਂ ਕਾਉਂਸਲਿੰਗ ਹੀ ਹੈ ਇਹ, ਬਸ ਇਹ ਕਾਉਂਸਲਿੰਗ ਹੀ ਹੁੰਦੀ ਹੈ ਜੀ। ਕਾਉਂਸਲਿੰਗ ਹੋਰ ਹੁੰਦੀ ਵੀ ਕੀ ਹੈ, ਹਨਾ? ਕਾਉਂਸਲਿੰਗ ਇਹੀ ਹੁੰਦੀ ਹੈ ਕਿ ਕਿਸੇ ਨੂੰ ਮੈਂਟਲੀ ਸਟਰੋਂਗ ਕਰਨਾ, ਉਹਨਾਂ ਨਾਲ ਗੱਲਾਂ ਇਸ ਤਰ੍ਹਾਂ ਦੀਆਂ ਕਰ ਕਰਕੇ ਉਹਨਾਂ ਨੂੰ ਮੈਂਟਲੀ ਸਟਰੋਂਗ ਕਰਨਾ।
ਕਿਉਂਕਿ ਜੇ ਆਪਾਂ ਕਹੀਏ ਕਿ ਸੂਰਜ ਆ ਜਿਹੜਾ ਉਹ ਪੱਛਮ ਚੋਂ ਨਿਕਲਿਆ ਵੇ, ਕਿ ਨਿਕਲਿਆਊਗਾ? ਨਹੀਂ, ਸੂਰਜ ਨੇ ਪੂਰਬ ਚੋਂ ਹੀ ਨਿਕਲਣਾ। ਆਪਾਂ ਇਹ ਗੱਲ ਸਮਝੇ ਹੋਏ ਆ, ਤੇ ਫਿਰ ਇਹ ਗੱਲ ਵੀ ਆਪਾਂ ਨੂੰ ਸਮਝਣੀ ਪਊਗੀ ਕਿ ਜਿਹੜੀ ਚੀਜ਼ ਇੱਕ ਵਾਰੀ ਚਲੀ ਜਾਂਦੀ ਹੈ ਉਹ ਵਾਪਸ ਨਹੀਂ ਆਉਂਦੀ। ਠੀਕ ਹੈ ਜੀ। ਤੇ ਇਹ ਨਾ ਕਿਹਾ ਕਰੋ ਕਿ ਸਾਡੇ ਹਸਬੈਂਡ ਸਾਨੂੰ ਛੱਡ ਕੇ ਚਲੇ ਗਏ। ਉਹ ਤੁਹਾਨੂੰ ਛੱਡ ਕੇ ਕਦੇ ਨਹੀਂ ਜਾਂਦੇ, ਉਹ ਕਿਤੇ ਨਹੀਂ ਜਾਂਦੇ, ਹੈਨਾ। ਤੇ ਇੱਕ ਨਾ ਅੱਜ ਜਦੋਂ ਵੀ ਭੈਣਾਂ ਮੈਨੂੰ ਫੋਨ ਕਰਦੀਆਂ ਨੇ ਨਾ ਜੀ, ਜਦੋਂ ਫੋਨ ਕਰਕੇ ਮਤਲਬ ਹੈਲੋ ਠੀਕ ਹੋ ਜੀ, ਕਿਵੇਂ ਹੋ, ਮੈਂ ਪੁੱਛਦੀ ਹਾਂ ਕਿ ਤੁਸੀਂ ਕਿੱਥੋਂ ਬੋਲਦੇ ਹੋ, ਤੁਹਾਡਾ ਨਾਮ ਕੀ ਹੈ, ਦੱਸ ਦਿੰਦੀਆਂ ਨੇ। ਤੇ ਅੱਗੋਂ ਗੱਲ ਪਤਾ ਕੀ ਕਹਿੰਦੀਆਂ ਨੇ, ਅਸੀਂ ਵੀ ਜੀ ਤੁਹਾਡੇ ਵਰਗੀਆਂ। ਜੇ ਤੁਸੀਂ ਮੇਰੇ ਵਰਗੀਆਂ ਤਾਂ ਰੋਇਓ ਨਾ, ਠੀਕ ਹੈ ਜੀ। ਜੇ ਤੁਸੀਂ ਐਂ ਕਹਿੰਦੇ ਹੋ ਕਿ ਅਸੀਂ ਵੀ ਦੀਦੀ ਤੁਹਾਡੇ ਵਰਗੇ ਆ, ਤੇ ਜੇ ਤੁਸੀਂ ਮੇਰੇ ਵਰਗੇ ਹੋ ਨਾ, ਤੇ ਫਿਰ ਤੁਸੀਂ ਰੋਣਾ ਨਹੀਂ ਹੈਗਾ, ਫਿਰ ਤੁਸੀਂ ਮੈਂਟਲੀ ਸਟਰੋਂਗ ਹੋ ਜਾਓ, ਠੀਕ ਹੈ ਜੀ। ਆਪਣਾ ਜਿਹੜਾ ਕਲੇਜਾ ਹੈ ਨਾ ਉਹਨੂੰ ਪੱਥਰ ਕਰ ਲਓ, ਬਿਲਕੁਲ ਨਹੀਂ ਰੋਣਾ ਹੈਗਾ। ਔਰ ਕਦੇ ਐ ਨਾ ਕਿਹਾ ਕਰੋ ਕਿ ਸਾਡੇ ਹਸਬੈਂਡ ਵੀ, ਮੇਰੇ ਹਸਬੈਂਡ ਵੀ ਮੈਨੂੰ ਛੱਡ ਕੇ ਚਲੇ ਗਏ, ਐ ਨਹੀਂ ਕਹਿਣਾ ਹੈਗਾ ਮੇਰੇ ਹਸਬੈਂਡ ਵੀ ਮੈਨੂੰ ਛੱਡ ਕੇ ਚਲੇ ਗਏ। ਉਹ ਲੋਕਾਂ ਲਈ ਛੱਡੇ ਹੋਏ ਨੇ, ਲੋਕਾਂ ਲਈ ਛੱਡ ਕੇ ਚਲੇ ਗਏ ਦੁਨੀਆ, ਪਰ ਸਾਡੇ ਲਈ ਉਹ ਕਦੇ ਵੀ ਨਹੀਂ ਛੱਡ ਕੇ ਜਾਂਦੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੈਨੂੰ ਇੰਨਾ ਜ਼ਿਆਦਾ ਭਰੋਸਾ ਹੈ, ਮੈਂ ਇਹ ਸੋਚਦੀ ਹਾਂ ਕਿ ਜਦੋਂ ਮੈਂ ਇਸ ਦੁਨੀਆ ਤੋਂ ਜਾਊਂਗੀ ਨਾ, ਉਹ ਮੈਨੂੰ ਲੈਣ ਆਉਣਗੇ, ਇੱਕ ਵਾਰ ਉਹਨਾਂ ਨੂੰ ਜ਼ਰੂਰ ਮਿਲਣਾ ਮੈਂ। ਔਰ ਇਹ ਮੇਰੀ ਦਿਲੋਂ ਇੱਛਾ ਹੈ। ਤੇ ਜਿਹੜੀ ਚੀਜ਼ ਤੁਹਾਨੂੰ ਇੰਨੀ ਜ਼ਿਆਦਾ ਇੱਛਾ ਹੋਵੇ ਜਾਂ ਤੁਹਾਨੂੰ ਐ ਲੱਗੇ ਕਿ ਇਸ ਤਰ੍ਹਾਂ ਹੋਊਗਾ, ਉਹ ਹੋ ਕੇ ਰਹਿੰਦਾ। ਔਰ ਮੈਨੂੰ ਇਹ ਪੱਕੀ ਉਮੀਦ ਹੈ, ਪਤਾ ਨਹੀਂ ਹੁਣ ਉਮਰ ਤਾਂ ਦੇਖੋ ਵਾਹਿਗੁਰੂ ਦੇ ਹੱਥ ਹੈ, ਕਿੰਨੀ ਲਿਖੀ ਹੈ ਕਿਵੇਂ ਲਿਖੀ ਹੈ, ਜਾਣਾ ਸਭ ਨੇ ਹੀ ਹੈ, ਉੱਥੇ ਹੀ ਜਾਣਾ। ਤੇ ਪਰ ਮੈਨੂੰ ਇਹ ਪੱਕਾ 101% ਯਕੀਨ ਹੈ ਕਿ ਜਦੋਂ ਮੈਂ ਇਹ ਦੁਨੀਆ ਤੋਂ ਜਾਊਂਗੀ ਤਾਂ ਆਦੇਸ਼ ਦੇ ਪਾਪਾ ਹੀ ਮੈਨੂੰ ਲੈਣ ਆਉਣਗੇ, ਠੀਕ ਹੈ ਜੀ। ਸੋ ਇਸ ਤਰ੍ਹਾਂ ਦਾ ਵਿਸ਼ਵਾਸ ਰੱਖਿਆ ਕਰੋ ਕਿ ਅਜੇ ਤਾਂ ਅਸੀਂ ਮਿਲਣਾ ਹੈ ਔਰ ਜ਼ਰੂਰ ਮਿਲਣਾ ਹੈ, ਠੀਕ ਹੈ ਜੀ। ਤੇ ਚਲੋ ਜੀ ਆਪਾਂ ਕੁਛ ਭੈਣਾਂ ਦੇ ਨਾਮ ਲੈ ਦਈਏ। ਬਸ ਮੈਂ ਤਾਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੀ ਕਰਨੀਆਂ ਹੁੰਦੀਆਂ ਨੇ, ਉਹ ਆਪਣੀਆਂ ਹੋ ਗਈਆਂ। ਹੁਣ ਆਪਾਂ ਭੈਣਾਂ ਦੇ ਨਾਮ ਲੈ ਦਈਏ, ਠੀਕ ਹੈ ਜੀ। ਬਹੁਤ ਸੋਹਣੀਆਂ ਗੱਲਾਂ ਤੁਸੀਂ ਕਰਦੇ ਹੋ ਕਮੈਂਟਾਂ ਦੇ ਵਿੱਚ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਲਓ ਜੀ, ਦੀਦੀ ਮੇਰਾ ਵੀ ਦਿਲ ਕਰਦਾ ਤੁਹਾਨੂੰ ਫੋਨ ਕਰਨ ਨੂੰ। ਮੇਰਾ ਬੇਟਾ 21 ਸਾਲ ਦਾ ਸੀ ਜਿਸ ਦੀ ਕੈਨੇਡਾ 'ਚ 2 ਸਤੰਬਰ 21 ਨੂੰ ਡੈਥ ਹੋ ਗਈ ਸੀ, ਪਰ ਮੈਨੂੰ ਲੱਗਦਾ ਮੇਰੇ ਤੋਂ ਗੱਲ ਨਹੀਂ ਕਰ ਹੋਣੀ ਤੁਹਾਡੇ ਨਾਲ। ਮੈਂ ਸੁਖਜੀਤ ਕੌਰ ਖਾਰੇ ਤੋਂ। ਕੋਈ ਗੱਲ ਨਹੀਂ ਸੁਖਜੀਤ ਜੀ, ਤੁਸੀਂ ਜ਼ਰੂਰ ਗੱਲ ਕਰਿਓ ਮੇਰੇ ਨਾਲ ਤੇ ਹੋ ਜੂਗੀ ਗੱਲ ਤੁਹਾਡੇ ਤੋਂ, ਠੀਕ ਹੈ, ਜ਼ਰੂਰ ਗੱਲ ਕਰਾਂਗੇ ਆਪਾਂ। ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈਗਾ ਹਨਾ ਹੁਣ। ਤੇ ਨੈਕਸਟ ਹੈਗਾ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਾਂ ਇੱਕ ਯੂਨੀਕ ਲੇਡੀ ਹੋ ਜੋ ਕਿ ਵਾਹਿਗੁਰੂ ਜੀ ਨੇ ਤੁਹਾਨੂੰ ਸਪੈਸ਼ਲ ਹੀ ਇੱਥੇ ਭੇਜਿਆ ਹੈ। No words my dear sister. Gurmeet Kaur the ID ਤੋਂ ਹੈ। ਗੁਰਮੀਤ ਭੈਣ, ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਐ ਸਮਝਦੇ ਹੋ ਤਾਂ ਹੋ ਸਕਦਾ ਇਸ ਤਰ੍ਹਾਂ ਹੀ ਹੋਵੇ ਕਿ ਮੈਨੂੰ ਇਸੇ ਕੰਮ ਲਈ ਭੇਜਿਆ ਹੋਵੇ, ਹਨਾ। Thank you ਜੀ, thank you so much. Kulwinder Singh, Kulveer Singh the ID ਤੋਂ ਹੈ। ਵੈਰੀ ਨਾਈਸ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਤੁਸੀਂ ਬਹੁਤ ਸੋਹਣੀਆਂ ਵੀਡੀਓ ਬਣਾ ਦਿੰਨੇ, ਦੇਖ ਕਰ ਬਹੁਤ ਖੁਸ਼ੀ ਹੋਈ ਆਂਟੀ ਜੀ, ਧੰਨਵਾਦ। Thank you ਬੇਟੇ, thank you so much, God bless you. ਭੈਣ ਸਤਿ ਸ੍ਰੀ ਅਕਾਲ ਜੀ, ਪ੍ਰਮਾਤਮਾ ਤੁਹਾਨੂੰ ਹਿੰਮਤ ਬਖਸ਼ੇ ਜੀ। ਅਮਰਜੀਤ ਪੁੱਚੋ ਕਲਾਂ ਜੀ। ਅਮਰਜੀਤ ਜੀ, thank you so much. ਇਹਨਾਂ ਨਾਲ ਮੇਰੀ ਖਾਸੀ ਲੰਬੀ ਚੌੜੀ ਗੱਲਬਾਤ ਹੋਈ ਔਰ ਇਹਨਾਂ ਦੀ ਵੀ ਇੱਕ ਅਲੱਗ ਹੀ ਡਿਫਰੈਂਟ ਜਿਹੀ ਸਟੋਰੀ ਸੀਗੀ। ਹਰ ਇੱਕ ਇਨਸਾਨ ਆਪਣੇ ਅੰਦਰ ਇੱਕ ਅਲੱਗ ਹੀ ਸਟੋਰੀ ਲਈ ਫਿਰਦਾ ਜੀ। ਜਿਹਨੂੰ ਨਾ ਛੇੜੋ ਉਹ ਸੌਖਾ ਹੈ, ਜਿਹਨੂੰ ਛੇੜੋਗੇ ਉਹਨੇ ਆਪਣੀ ਸਟੋਰੀ ਤੁਹਾਨੂੰ ਸੁਣਾ ਦੇਣੀ ਹੈ। ਗੁਰਮੇਲ ਕੌਰ, ਬਸ ਮੇਰੇ ਕੋਲੋਂ ਆਪ ਦਾ ਦੁੱਖ ਸੁਣਿਆ ਨਹੀਂ ਜਾਂਦਾ, ਅੱਜ ਮੇਰਾ ਵੀ ਬਹੁਤ ਰੋਣਾ ਆ ਗਿਆ। ਇਹ ਗੁਰਮੇਲ ਭੈਣ ਨੇ ਨਾ, ਇਹਨਾਂ ਦੇ ਮੇਰੇ ਖਿਆਲ ਉਹੀ ਗੁਰਮੇਲ ਕੌਰ ਨੇ ਜਿਨ੍ਹਾਂ ਦੇ ਹਸਬੰਡ ਮੇਰੇ ਨਾਲ ਕੁਲੀਗ ਸੀਗੇ ਔਰ ਇਹ ਸਾਨੂੰ ਪਰਸਨਲੀ ਬਹੁਤ ਵਧੀਆ ਤਰੀਕੇ ਨਾਲ ਜਾਣਦੇ ਸੀ। ਜਦੋਂ ਆਪਾਂ ਇਸ ਤਰ੍ਹਾਂ ਜਾਣਦੇ ਹੁੰਦੇ ਆ, ਮੇਰੇ ਹਸਬੰਡ ਨੂੰ ਜਾਣਦੇ ਸੀ, ਤੇ ਫਿਰ ਆਪਾਂ ਉਹ ਬੰਦੇ ਲਈ ਥੋੜਾ ਜਿਹਾ ਜ਼ਿਆਦਾ ਦੁਖੀ ਹੁੰਦੇ ਆ, ਹਨਾ। ਕੋਈ ਗੱਲ ਨਹੀਂ ਗੁਰਮੇਲ ਜੀ। ਸਤਿ ਸ਼੍ਰੀ ਅਕਾਲ ਜਸਕਰਨ ਭੈਣੇ, ਬੈਂਸ ਫੈਮਿਲੀ ਤੋਂ ਹੈ। ਨਿਰਮਲਜੀਤ ਭੈਣ ਨੇ ਕੀਤਾ ਹੈਗਾ ਇਹ ਕਮੈਂਟ। ਜਸਕਰਨ ਭੈਣੇ ਤੇ ਬੀਬੀ ਮੇਰੀ ਮਾਤਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਗੇ ਸਰਬਜੀਤ ਕੌਰ ਭੈਣ ਨੇ, ਉਹਨਾਂ ਦੀ ਆਈਡੀ ਤੋਂ ਆਇਆ। ਸਤਿ ਸ਼੍ਰੀ ਅਕਾਲ ਭੈਣ ਜੀ, ਬਹੁਤ ਦੁੱਖ ਹੋਇਆ ਭੈਣੇ ਫੋਨ ਕਾਲਸ ਬਾਰੇ ਸੁਣ ਕੇ, ਵਾਹਿਗੁਰੂ ਜੀ ਉਹਨਾਂ ਭੈਣਾਂ ਨੂੰ ਸਬਰ ਬਖਸ਼ਣ। ਭੈਣ ਜੀ ਤੁਹਾਨੂੰ ਤੇ ਕਲੇਰ ਭੈਣ ਜੀ ਨੂੰ ਦੇਖ ਕੇ ਮੈਨੂੰ ਇਦਾਂ ਲੱਗਦਾ ਤੁਸੀਂ ਤਾਂ ਮੇਰੇ ਆਪਣੇ ਸਕੇ ਸਿਸਟਰ ਹੋ ਦੋਨੋਂ ਜਾਣੇ। ਤੁਸੀਂ ਤਾਂ ਦੀ ਭੈਣਾਂ ਲਈ ਕਾਉਂਸਲਿੰਗ ਦਾ, ਹਾਂ ਆ ਇਹਨਾਂ ਨੇ ਕਿਹਾ ਸੀ ਭੈਣ ਨੇ, ਕਾਉਂਸਲਿੰਗ ਦਾ ਕੰਮ ਹੀ ਕਰਦੇ ਹੋ, ਬਹੁਤ ਮੋਟੀਵੇਟ ਹੁੰਦੇ ਤੁਹਾਨੂੰ ਸੁਣ ਕੇ, thank you ਦੀ। ਤੁਹਾਨੂੰ ਤੇ ਬੀਜੀ ਨੂੰ ਸਤਿ ਸ਼੍ਰੀ ਅਕਾਲ ਤੇ love you so much, God bless you ਦੀ। ਆਦੇਸ਼ ਤੇ ਸਾਡੇ ਲਈ ਖੁਸ਼ ਰਹੋ। ਹਾਂਜੀ ਹਾਂ, ਬਿਲਕੁਲ ਆਪਾਂ ਖੁਸ਼ ਰਹਿੰਦੇ ਆ। ਮੈਂ ਆਪਣੀਆਂ ਭੈਣਾਂ ਲਈ ਖੁਸ਼ ਰਹਿੰਦੀ ਆ, ਆਪਣੇ ਬੱਚੇ ਲਈ ਖੁਸ਼ ਰਹਿੰਦੀ ਆ, ਹਨਾ। ਨੈਕਸਟ ਹੈ, ਇਹ ਕਿੰਨਾਂ ਦੇ ਸੀਗਾ ਜੀ? ਮੈਂ ਤੁਹਾਨੂੰ ਦੱਸਦਾ, ਸਰਬਜੀਤ ਕੌਰ ਭੈਣ ਦੀ ਆਈਡੀ ਤੋਂ ਸੀਗਾ ਇਹ, ਠੀਕ ਹੈ ਜੀ। ਜਸ਼ਨ ਸਿੰਘ ਦੀ ਆਈਡੀ ਤੋਂ ਹੈ। ਜੋ ਸ਼ਬਦ ਤੁਸੀਂ ਕਹਿ ਸਕਦੇ ਦੂਸਰੇ ਭੈਣ ਨਹੀਂ ਕਹਿ ਸਕਦੇ, ਦੁਖੀ ਬੰਦੇ ਦਾ ਅਲੱਗ ਹੀ ਅਨੁਭਵ ਹੁੰਦਾ। ਬਿਲਕੁਲ ਜੀ, ਜਿਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਤੁਸੀਂ ਲੰਘ ਰਹੇ ਹੁੰਦੇ ਹੋ ਨਾ, ਤੁਸੀਂ ਉਸ ਤਰ੍ਹਾਂ ਦੇ ਹੀ ਅਨੁਭਵ ਲੈ ਕੇ ਫਿਰ ਰਹੇ ਹੁੰਦੇ ਹੋ ਤੇ ਉਹ ਤੁਹਾਨੂੰ ਪਤਾ ਹੁੰਦਾ ਹੈ ਕਿ ਕਿਸੇ ਬੰਦੇ ਨੂੰ ਅਸੀਂ ਕੰਸੋਲ ਕਿਵੇਂ ਕਰਨਾ ਹੈ, ਹਨਾ, ਤੇ ਉਹਨੂੰ ਅਸੀਂ ਕਿਵੇਂ ਹਮਦਰਦੀ ਦਿਖਾਉਣੀ ਹੈਗੀ ਹੈ ਤੇ ਕਿਵੇਂ ਉਹਨੂੰ ਮੈਂਟਲੀ ਸਟਰੋਂਗ ਕਰਨਾ ਹੈ। ਤੇ ਜਿਹੜੇ ਬੰਦੇ, ਪ੍ਰਮਾਤਮਾ ਕਰੇ ਸਭ ਸੁਖੀ ਰਹਿਣ, ਜਿਹੜੇ ਬੰਦੇ ਇਹਨਾਂ ਚੀਜ਼ਾਂ ਚੋਂ ਨਹੀਂ ਲੰਘੇ ਹੁੰਦੇ, ਹਨਾ, ਸੁਖੀ ਹੁੰਦੇ ਨੇ, ਉਹਨਾਂ ਨੂੰ ਕੰਸੋਲ ਨਹੀਂ ਕਰਨਾ ਆਉਂਦਾ ਹੁੰਦਾ, ਉਹਨਾਂ ਨੂੰ ਦੁਖੀ ਦਾ ਦੁੱਖ ਵਧਾਉਣਾ ਆਉਂਦਾ ਹੁੰਦਾ। ਉਹ ਕਹਿੰਦੇ, ਹਾਏ ਬਹੁਤ ਮਾੜਾ ਹੋਇਆ, ਪਰਮਾਤਮਾ ਨੇ ਇਸ ਤਰ੍ਹਾਂ ਕਿਉਂ ਕੀਤਾ, ਤੁਸੀਂ ਕੀ ਰੱਬ ਦਾ ਮਾੜਾ ਕੀਤਾ ਸੀ, ਤੁਸੀਂ ਇੰਨੇ ਚੰਗੇ ਸੀ, ਹਨਾ, ਫੇਰ ਵੀ ਵਾਹਿਗੁਰੂ ਨੇ ਪਤਾ ਨਹੀਂ ਕਿਉਂ ਇਹੋ ਜਿਹਾ ਕੀਤਾ, ਹਨਾ, ਬੰਦੇ ਬਿਨਾਂ ਦੱਸ ਜਨਾਨੀ ਦਾ ਕੀ ਬਣਦਾ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਹਨਾ। ਤੇ ਇਦਾਂ ਜਿਹੜੇ ਇਹਨਾਂ ਚੀਜ਼ਾਂ ਚੋਂ ਨਿਕਲ ਜਾਂਦੇ ਨੇ ਨਾ, ਉਹ ਦੂਜੇ ਬੰਦੇ ਨੂੰ ਮੈਂਟਲੀ ਸਟਰੋਂਗ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਕੋਈ ਗੱਲ ਨਹੀਂ, ਜੋ ਵੀ ਪ੍ਰਮਾਤਮਾ ਨੇ ਕੀਤਾ ਹੈ ਉਹਦਾ ਭਾਣਾ ਮੰਨੋ, ਠੀਕ ਹੈ, ਵੀ ਹੌਲੀ ਹੌਲੀ ਸਬਰ ਆ ਜਾਊਗਾ, ਕੁਝ ਟਾਈਮ ਪੈਣ ਦੋ, ਟਾਈਮ ਦੇ ਨਾਲ ਸਾਰਾ, time is a great healer, time ਨਾਲ ਬਹੁਤ ਕੁਝ ਠੀਕ ਹੋ ਜਾਂਦਾ ਹੁੰਦਾ ਹੈ ਨਾ। ਜਿਹੜਾ ਦੁਖੀ ਬੰਦਾ ਉਹ ਦੁਖੀ ਬੰਦੇ ਨੂੰ ਇਸ ਤਰੀਕੇ ਨਾਲ ਕੰਸੋਲ ਕਰਦਾ ਹੈ। ਜਸਕਰਨ ਭੈਣੇ, ਮੈਂ ਕਮੈਂਟ ਚਾਹੇ ਨਾ ਵੀ ਕਰਾਂ, ਪਰ ਤੁਹਾਡਾ ਵਲੌਗ ਮੈਂ ਜ਼ਰੂਰ ਦੇਖਦੀ ਹਾਂ। ਅੱਜ ਦਾ ਵਲੌਗ ਤਾਂ ਦੁੱਖ ਭਰਿਆ ਸੀ, ਮੈਂ ਤਾਂ ਸੁਣ ਕੇ ਖੁਦ ਰੋਣ ਲੱਗ ਗਈ। ਪਰਮਾਤਮਾ ਸਾਰੀਆਂ ਭੈਣਾਂ ਨੂੰ ਹਿੰਮਤ ਦੇਵੇ, ਤੰਦਰੁਸਤੀ ਦੇਵੇ। ਮੈਂ ਪਟਿਆਲੇ ਤੋਂ ਪ੍ਰੇਮਜੀਤ। ਜਦੋਂ ਤੁਸੀਂ ਪਟਿਆਲੇ ਆਏ ਮੈਨੂੰ ਜ਼ਰੂਰ ਮਿਲ ਕੇ ਜਾਣਾ। ਬੀਬੀ ਜੀ ਨੂੰ ਵੀ ਸਤਿ ਸ਼੍ਰੀ ਅਕਾਲ। ਹਾਂਜੀ ਪ੍ਰੇਮਜੀਤ ਭੈਣ ਜੀ, ਜ਼ਰੂਰ ਮਿਲ ਕੇ ਜਾਊਂਗੀ। ਮੈਂ ਆਉਣ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਦੱਸ ਦੇਣਾ ਵੀ ਮੈਂ ਆਉਣਾ ਹੈ, ਤੇ ਬਸ ਆਪਾਂ ਫਿਰ ਸਾਰੀਆਂ ਨੂੰ ਮਿਲ ਲਾਂਗੇ। ਠੀਕ ਹੈ ਜੀ, thank you ਜੀ, thank you so much, ਇੰਨਾ ਪਿਆਰ ਦਿੰਦੇ ਹੋ ਤੁਸੀਂ। ਲਓ ਜੀ, ਨੈਕਸਟ ਹੈਗਾ ਗੁਰਜਿੰਦਰ ਕੌਰ। ਇਹ ਆਸਟ੍ਰੇਲੀਆ ਤੋਂ ਨੇ ਭੈਣ, ਅੱਗੇ ਵੀ ਕਮੈਂਟ ਕਰਦੇ ਰਹਿੰਦੇ ਨੇ ਗੁਰਜਿੰਦਰ ਭੈਣ। ਜਸਕਰਨ ਭੈਣ ਜੀ, ਤੁਹਾਨੂੰ ਕਿੱਥੋਂ ਇੰਨੀ ਸ਼ਕਤੀ ਆਉਂਦੀ ਹੈ? ਮੈਨੂੰ ਗੱਲਾਂ ਕਰਦੇ ਬਹੁਤ ਸੋਹਣੇ ਲੱਗਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਆਸਟ੍ਰੇਲੀਆ ਤੋਂ। ਸਤਿ ਸ਼੍ਰੀ ਅਕਾਲ ਗੁਰਜਿੰਦਰ ਭੈਣ। ਅੱਜ ਦਾ ਵਲੌਗ ਦੇਖ ਕੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੈਨੂੰ ਇੰਨੀ ਸ਼ਕਤੀ ਕਿੱਥੋਂ ਆਉਂਦੀ ਹੈ, ਹਨਾ। Thank you ਜੀ, ਤੁਸੀਂ ਟਾਈਮ ਕੱਢਦੇ ਹੋ ਤੇ ਮੇਰੇ ਵਲੌਗ ਦੇਖਦੇ ਹੋ। Bhupinder Gaddu, very sad listening your vlog today. May God give everyone strength to face these very sad time in their lives. Thank you ਜੀ, thank you so much comment ਕਰਨ ਵਾਸਤੇ। ਲਓ ਜੀ, ਨੈਕਸਟ ਹੈ ਬਲਜੀਤ ਕੌਰ। ਸਤਿ ਸ਼੍ਰੀ ਅਕਾਲ ਦੀਦੀ ਜੀ, ਤੁਹਾਨੂੰ ਦੁਖੀ ਦੇਖ ਕੇ ਮੇਰਾ ਵੀ ਦਿਲ ਰੋਂਦਾ ਹੈ, ਮੈਂ ਅੰਦਰੋਂ ਕਹਿ ਰਹੀ ਹਾਂ। ਬਿਲਕੁਲ ਜੀ, ਮੈਂ ਸਮਝ ਸਕਦੀ ਹਾਂ, ਤੁਸੀਂ ਸਾਰੀਆਂ ਬਹੁਤ ਮੈਨੂੰ ਪਿਆਰ ਕਰਦੀਆਂ ਹੋ। ਲਓ ਜੀ, ਆ ਕਿਸੇ ਨੇ ਲਿਖਿਆ ਹੈ, ਜਸ਼ਨ ਚਹਿਲ ਦੀ ਆਈਡੀ ਤੋਂ ਹੈ ਉਹ, ਮੈਂ ਹੁਣੇ ਤੁਹਾਨੂੰ ਦੱਸ ਕੇ ਹਟੀ ਸੀ, ਭੈਣਾਂ ਕਹਿੰਦੀਆਂ ਹੁੰਦੀਆਂ ਨੇ ਕਿ ਮੈਂ ਵੀ ਤੁਹਾਡੇ ਵਰਗੀ ਹਾਂ ਨਾ। ਉਹਨਾਂ ਨੇ ਲਿਖਿਆ, ਦੀਦੀ ਜੀ ਸਤਿ ਸ਼੍ਰੀ ਅਕਾਲ, ਮੈਂ ਵੀ ਤੁਹਾਡੇ ਵਰਗੀ ਹਾਂ, ਬਹੁਤ ਔਖਾ ਹੈ। ਜੇ ਤੁਸੀਂ ਮੇਰੇ ਵਰਗੇ ਹੋ ਤਾਂ ਐਵੇਂ ਨਾ ਕਹੋ ਕਿ ਬਹੁਤ ਔਖਾ ਹੈ, ਠੀਕ ਹੈ। ਲਓ ਜੀ, ਨੈਕਸਟ ਆਪਾਂ ਕਾਫੀ ਜ਼ਿਆਦਾ ਹੋ ਗਏ ਮੇਰੇ ਖਿਆਲ ਹੈ ਨਾ। ਤੇ ਰਵਨੀਤ ਕੌਰ, ਮੈਂ 1 ਮੰਥ ਤੋਂ ਤੁਹਾਡੇ ਵਲੌਗ ਦੇਖਦੀ ਹਾਂ, ਅੱਜ ਵਲੌਗ ਦੇਖ ਕੇ ਮਨ ਬਹੁਤ ਉਦਾਸ ਹੋਇਆ ਭੈਣੇ। ਰਾਣੀ ਸੰਗਰੂਰ। Thank you ਰਾਣੀ ਜੀ, ਤੁਸੀਂ ਕਮੈਂਟ ਕਰਦੇ ਹੋ, ਵਲੌਗ ਦੇਖਦੇ ਹੋ ਤੇ ਪਰ ਦੁਖੀ ਨਹੀਂ ਹੋਣਾ, ਠੀਕ ਹੈ।
Thank you ma'am, ਮੇਰੇ ਬੇਟੋਂ ਕੇ ਬਰਥਡੇ ਵਾਲੇ ਦਿਨ ਨਾਮ ਬੋਲਣ ਲਈ। ਅਰਸ਼ ਜੋਬਨ। ਸਾਨੂੰ ਤੁਸੀਂ ਕੇਕ ਨਹੀਂ ਖਿਲਾਇਆ, ਨਾਮ ਤਾਂ ਅਸੀਂ ਬੋਲਤਾ। ਹੈਪੀ ਬਰਥਡੇ ਬੇਟੇ, ਗੋਡ ਬਲੈਸ you. ਲਓ ਜੀ, ਹੁਣ ਆਪਾਂ ਕਾਫੀ ਜ਼ਿਆਦਾ ਹੋ ਗਿਆ ਮੇਰਾ ਖਿਆਲ ਹੈ। ਸਤਿ ਸ਼੍ਰੀ ਅਕਾਲ ਦੀਦੀ ਜੀ, ਤੁਸੀਂ ਕਿਵੇਂ ਹੋ? ਆਦੇਸ਼ ਪੁੱਤ ਠੀਕ ਹੈ? ਕਦੋਂ ਆ ਰਿਹਾ ਇੰਡੀਆ? ਜਦੋਂ ਵੀ ਆਇਆ ਸਾਡੇ ਨਾਲ ਜ਼ਰੂਰ ਮਿਲਵਾਇਓ, ਬਹੁਤ ਦਿਲ ਕਰਦਾ ਹੈ ਤੁਹਾਡੇ ਕੋਲ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰਨ ਨੂੰ, ਦੁੱਖ ਸੁੱਖ ਸਾਂਝੇ ਕਰਾਂਗੇ, ਇਕੱਠੇ ਟਾਈਮ ਸਪੈਂਡ ਕਰਾਂਗੇ। ਬਲਜੀਤ ਕੌਰ, ਪਟਿਆਲਾ ਸਿਟੀ ਤੋਂ। ਮੇਰਾ ਤਾਂ ਖੁਦ ਬਹੁਤ ਜੀ ਕਰਦਾ ਜੀ ਕਿ ਸਾਰੇ ਮਿਲੀਏ, ਗੱਲਾਂ ਬਾਤਾਂ ਕਰੀਏ ਔਰ ਖੁੱਲ੍ਹ ਕੇ ਗੱਲਾਂ ਬਾਤਾਂ ਕਰੀਏ ਔਰ ਪੂਰਾ ਟਾਈਮ ਲਗਾ ਕੇ ਗੱਲਾਂ ਬਾਤਾਂ ਕਰੀਏ। ਠੀਕ ਹੈ, ਜ਼ਰੂਰ ਮਿਲਾਂਗੇ ਜੀ ਆਪਾਂ, ਜਦੋਂ ਬੇਟਾ ਆਊਗਾ ਜ਼ਰੂਰ ਮਿਲਾਵਾਂਗੇ। ਆਹ ਦੇਖੋ ਜੀ, ਇੰਨਾ ਵਧੀਆ ਕਮੈਂਟ ਹੈਗਾ ਇਹ, ਮੈਨੂੰ ਨਾ ਅੱਜ ਆਦੇਸ਼ ਦੇ ਪਾਪਾ ਦੀਆਂ ਗੱਲਾਂ ਸਾਰੀਆਂ ਯਾਦ ਆ ਗਈਆਂ ਜਦੋਂ ਇਹ ਕਮੈਂਟ ਪੜਿਆ। ਇਹ ਹੈਗਾ ਗੇਮਿੰਗ ਵਿਦ ਲੈਜੈਂਡ, ਇਹਨਾਂ ਨੇ ਮੇਰੇ ਖਿਆਲ ਨਾਲ ਨਾਮ ਨਹੀਂ ਲਿਖਿਆ, ਇਹ ਵਾਲੀ ਆਈਡੀ ਤੋਂ ਕਮੈਂਟ ਆਇਆ। ਦੀਦੀ, ਜਿਹੜਾ ਮੰਜਾ ਗੱਡੀ ਕੋਲ ਖੜਾ ਹੈ ਉਹਨੂੰ ਸਾਈਡ ਤੇ ਕਰ ਦਿਓ, ਹਵਾ ਨਾਲ ਗੱਡੀ ਦੇ ਉੱਪਰ ਨਾ ਡਿੱਗ ਜੇ। ਮੇਰੀ ਮੰਮੀ ਗੱਡੀ ਕੋਲ ਮੰਜਾ ਨਹੀਂ ਖੜਾ ਕਰਨ ਦਿੰਦੇ, ਇਸ ਲਈ ਮੈਂ ਜਿੱਦਾਂ ਤੁਹਾਡਾ ਮੰਜਾ ਦੇਖਿਆ ਸੀ ਉਸ ਦਿਨ ਮੈਂ ਭੁੱਲ ਗਈ ਸੀ ਮੈਸੇਜ ਕਰਨਾ ਤੇ ਅੱਜ ਕਰ ਰਹੀ ਹਾਂ। ਬਿਲਕੁਲ ਸਹੀ ਕਿਹਾ ਜੀ, ਆਦੇਸ਼ ਦੇ ਪਾਪਾ ਵੀ ਮੰਜਾ ਇਸ ਤਰ੍ਹਾਂ ਨਹੀਂ ਖੜਾ ਕਰਦੇ ਸੀ ਤੇ ਨਹੀਂ ਖੜਾ ਕਰਨਾ ਚਾਹੀਦਾ। ਹਾਂ, ਮੈਂ ਬਿਲਕੁਲ ਪਾਸੇ ਕਰੂੰਗੀ ਤੁਹਾਡੀ ਗੱਲ ਨਾ। ਮੈਨੂੰ ਜਦੋਂ ਇਹ ਪੜਿਆ, ਮੈਂ ਖਿਆਲ ਆਦੇਸ਼ ਦੇ ਪਾਪਾ ਹੁੰਦੇ, ਉਹਨਾਂ ਨੇ ਵੀ ਇਹ ਮੰਜਾ ਇੱਥੇ ਨਹੀਂ ਖੜਾ ਕਰਨ ਦੇਣਾ ਸੀ। ਮੈਂ ਕੱਲ ਨੂੰ ਹੀ ਇੱਥੋਂ ਮੰਜਾ ਹਟਾ ਦੇਣਾ ਤੇ ਆਪਾਂ ਉਧਰ ਸ਼ੈੱਡ ਵਾਲਾ ਮੰਜਾ ਜਿਹੜਾ ਉਧਰ ਕਰ ਦਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ ਤੇ ਬੀਬੀ ਜੀ, ਕਰਮਜੀਤ ਕੌਰ। Thank you Karamjit ji, thank you so much. ਲਓ ਜੀ, ਕਾਫੀ ਹੋ ਗਏ ਮੇਰਾ ਖਿਆਲ ਹੈ, ਹੁਣ ਆਪਾਂ ਇਹਨੂੰ ਬੰਦ ਕਰ ਦਈਏ ਤੇ ਫੇਰ ਆਪਾਂ ਦੁਬਾਰਾ ਫੇਰ ਮਿਲਾਂਗੇ ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਇੱਕ ਵਾਰੀ ਮੈਂ ਇੱਕ ਕੁੜੀ ਦਾ ਬੋਲਦਾ ਜੀ, ਕੁਲਵੀਰ ਸਿੰਘ ਦੀ ਆਈਡੀ ਤੋਂ। ਆਂਟੀ ਜੀ, ਸਾਡਾ ਨਾਮ ਵੀਡੀਓ ਵਿੱਚ ਬੋਲ ਦਿਓ। ਮੇਰਾ ਨਾਮ ਜਸਪ੍ਰੀਤ ਕੌਰ ਤੇ ਮੇਰੀ ਨਾਨੀ ਕਾ ਨਾਮ ਹਰਜੀਤ ਕੌਰ ਹੈ। ਅਸੀਂ ਅਨੰਦਪੁਰ ਸਾਹਿਬ ਤੋਂ, ਬੋਲ ਦੇਣਾ। ਲਓ ਜੀ, ਬੋਲਤਾ ਅਨੰਦਪੁਰ ਸਾਹਿਬ ਤੋਂ। ਤੁਹਾਡੇ ਨਾਨੀ ਜੀ ਆ ਜਿਹੜੇ, ਉਹ ਮੇਰੇ ਵੀ ਮੈਨੂੰ ਲੱਗਦਾ ਆਂਟੀ ਤਾਂ ਚਲੋ ਹੋਣਗੇ ਹੀ, ਜੇ ਨਾਨੀ ਨਹੀਂ ਹੋਣਗੇ ਤਾਂ। ਤੇ ਆਪਾਂ ਤੁਹਾਡਾ ਨਾਮ ਬੋਲਤਾ ਬੇਟੇ ਜਸਪ੍ਰੀਤ, ਔਰ ਆਂਟੀ ਜੀ ਦਾ ਨਾਮ ਵੀ ਬੋਲਤਾ। Thank you so much. ਤੁਹਾਡੇ ਨਾਨੀ ਜੀ ਮੇਰੀਆਂ ਵੀਡੀਓਜ਼ ਦੇਖਦੇ ਨੇ। ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਕਾਫੀ ਲੰਬਾ ਹੋ ਗਿਆ ਤੇ ਆਪਣੀ ਰੋਟੀ ਆ ਗਈ ਤੇ ਹੁਣ ਮੈਂ ਰੋਟੀ ਖਾਣੀ ਆ ਤੇ ਕੱਲ ਨੂੰ ਫੇਰ ਮਿਲਾਂਗੇ। ਚਲੋ ਠੀਕ ਹੈ ਜੀ, thank you so much. ਪਰਮਾਤਮਾ ਕਰੇ ਤੁਸੀਂ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ। ਸਾਰਿਆਂ ਨੂੰ ਸਤਿ ਸ਼੍ਰੀ।